ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬੋਲ ਪੰਜਾਬ ਦੇ ਚੈਨਲ ਤੇ। ਸੋ ਗੱਲ ਕਰਦੇ ਹਾਂ ਅੱਜ ਦੀਆਂ ਪੰਜ ਸਭ ਤੋਂ ਵੱਡੀਆਂ ਖਬਰਾਂ ਦੀ। ਪਹਿਲੀ ਖਬਰ ਦੀ ਗੱਲ ਕਰੀਏ, ਭਾਰਤੀ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਨੇ ਕੁਸ਼ਤੀ ਤੋਂ ਹਮੇਸ਼ਾ ਲਈ ਸੰਨਿਆਸ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਇਸ ਦਾ ਐਲਾਨ ਐਕਸ ਤੇ ਇੱਕ ਭਾਵੁਕ ਪੋਸਟ ਲਿਖਦਿਆਂ ਕਿਹਾ, "ਮਾਂ ਕੁਸ਼ਤੀ ਮੇਰੇ ਤੋਂ ਜਿੱਤ ਗਈ, ਮੈਂ ਹਾਰ ਗਈ। ਮਾਫ਼ ਕਰਨਾ, ਤੁਹਾਡਾ ਸੁਪਨਾ ਤੇ ਮੇਰੀ ਹਿੰਮਤ ਸਭ ਟੁੱਟ ਚੁੱਕੇ ਹਨ ਅਤੇ ਮੇਰੇ ਵਿੱਚ ਹੋਰ ਜ਼ਿਆਦਾ ਹਿੰਮਤ ਨਹੀਂ ਰਹੀ। ਅਲਵਿਦਾ ਕੁਸ਼ਤੀ।" ਉੱਥੇ ਹੀ ਜਿਵੇਂ ਕਿ ਵਿਨੇਸ਼ ਫੋਗਾਟ ਨੂੰ ਸੌ ਕਿਲੋਗ੍ਰਾਮ ਭਾਰ ਵੱਧ ਹੋਣ ਤੇ ਅਯੋਗ ਕਰਾਰ ਦੇ ਦਿੱਤਾ ਗਿਆ ਸੀਗਾ, ਉਸ ਵਿਰੁੱਧ ਵਿਨੇਸ਼ ਫੋਗਾਟ ਵੱਲੋਂ ਇੱਕ ਅਪੀਲ ਵੀ ਦਾਇਰ ਕੀਤੀ ਗਈ ਹੈ। ਉਹਨਾਂ ਕੋਲ ਇੱਕ ਆਖਰੀ ਉਮੀਦ ਹੈ ਕਿ ਉਹਨਾਂ ਨੂੰ ਘੱਟੋ ਘੱਟ ਚਾਂਦੀ ਦਾ ਤਗਮਾ ਤਾਂ ਦਿੱਤਾ ਹੀ ਜਾਵੇ। ਅਗਲੀ ਖਬਰ ਦੀ ਗੱਲ ਕਰੀਏ, ਹਿਮਾਚਲ ਵਿੱਚ ਤਬਾਹੀ ਰੁਕਣ ਦਾ ਨਾਮ ਨਹੀਂ ਲੈ ਰਹੀ। ਬੀਤੀ ਰਾਤ ਹਿਮਾਚਲ ਵਿੱਚ ਸਮੇਜ ਬਾਗੀਪੁਰ ਵਿੱਚ ਬੱਦਲ ਫਟ ਗਿਆ, ਜਿਸ ਵਿੱਚ ਪੰਤਾਲੀ ਲੋਕ ਰੁੜ੍ਹ ਗਏ। ਐਨਡੀਆਰਐਫ ਦੀ ਟੀਮ ਮੌਕੇ ਤੇ ਪਹੁੰਚੀ। ਹੁਣ ਤੱਕ ਤੇਰਾਂ ਲੋਕਾਂ ਦੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਹਨ, ਬਾਕੀਆਂ ਦੀ ਭਾਲ ਜਾਰੀ ਹੈ। ਉੱਥੇ ਹੀ ਚੰਡੀਗੜ੍ਹ ਮਨਾਲੀ ਹਾਈਵੇ ਤੇ ਸਵੇਰੇ ਤਿੰਨ ਵਜੇ ਜ਼ਮੀਨ ਧਸਣ ਕਾਰਨ ਇੱਕ ਟਰੱਕ ਮਿੱਟੀ ਵਿੱਚ ਧੱਸ ਗਿਆ, ਜਿਹਦੇ ਕਾਰਨ ਰੋਡ ਜਾਮ ਹੋ ਗਿਆ। ਬਾਰਿਸ਼ ਕਰਕੇ ਹਿਮਾਚਲ ਨਾਲ ਲੱਗਦੀਆਂ ਵੱਖ-ਵੱਖ ਸੜਕਾਂ ਬੰਦ ਪਈਆਂ ਹਨ। ਲਗਾਤਾਰ ਬਾਰਿਸ਼ ਅਤੇ ਬੱਦਲ ਫਟਣ ਕਾਰਨ ਹਿਮਾਚਲ ਵਿੱਚ ਹੁਣ ਤੱਕ ਬਹੁਤ ਸਾਰੇ ਲੋਕਾਂ ਦੀ ਜਾਨ ਜਾ ਚੁੱਕੀ ਹੈ। ਹਿਮਾਚਲ ਵਿੱਚ ਜਾਣ ਵਾਲੇ ਲੋਕ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣਾ ਘੁੰਮਣ ਦਾ ਪ੍ਰੋਗਰਾਮ ਬਣਾਉਣ। ਅਗਲੀ ਖਬਰ ਦੀ ਗੱਲ ਕਰੀਏ, ਪੰਜਾਬ ਸਰਕਾਰ ਨੇ ਦਿੱਲੀ ਹਾਈਵੇ ਅੱਡੇ ਤੇ ਪ੍ਰਵਾਸੀ ਪੰਜਾਬੀ ਯਾਤਰੀਆਂ ਲਈ ਸਹੂਲਤ ਲਈ ਇੱਕ ਸਹਾਇਤਾ ਕੇਂਦਰ ਸ਼ੁਰੂ ਕੀਤਾ ਗਿਆ ਹੈ। ਇਹ ਕੇਂਦਰ ਇੱਕ ਪ੍ਰਾਈਵੇਟ ਕੰਪਨੀ ਦੁਆਰਾ ਸਮਝੌਤੇ ਤਹਿਤ ਚਲਾਇਆ ਜਾਵੇਗਾ। ਇਹ ਸਹੂਲਤ ਕੇਂਦਰ ਟਰਮੀਨਲ ਤਿੰਨ ਤੇ ਸਥਿਤ ਹੋਵੇਗਾ। ਗੁੰਮ ਹੋਏ ਸਮਾਨ, ਹਵਾਈ ਸਫ਼ਰ ਅਤੇ ਪੰਜਾਬ ਤੋਂ ਦਿੱਲੀ ਸਫ਼ਰ ਸੰਬੰਧੀ ਸਹੂਲਤ ਇੱਥੇ ਮੁਹੱਈਆ ਹੋਵੇਗੀ। ਅਗਲੀ ਖਬਰ ਦੀ ਗੱਲ ਕਰੀਏ, ਬਿਕਰਮਜੀਤ ਸਿੰਘ ਮਜੀਠੀਆ ਅੱਜ ਐਸਆਈਟੀ ਸਾਹਮਣੇ ਪੇਸ਼ ਹੋਏ। ਇਸ ਤੋਂ ਪਹਿਲਾਂ ਵੀ ਮਜੀਠੀਆ ਨੂੰ ਕਈ ਵਾਰ ਐਸਆਈਟੀ ਵੱਲੋਂ ਤਲਬ ਕੀਤਾ ਗਿਆ ਸੀਗਾ, ਪਰ ਉਹ ਕਈ ਕਾਰਨਾਂ ਕਰਕੇ ਪੇਸ਼ ਨਹੀਂ ਹੋਏ ਸਨ। ਪਰ ਅੱਜ ਸਿੱਟ ਸਾਹਮਣੇ ਪੇਸ਼ ਹੋਣ ਤੋਂ ਪਹਿਲਾਂ ਉਹਨਾਂ ਬਿਆਨ ਦਿੰਦਿਆਂ ਕਿਹਾ ਕਿ ਲਾਰੈਂਸ ਵਰਗਿਆਂ ਦੀ ਪੁੱਛਗਿੱਛ ਕਰਨ ਦੀ ਥਾਂ ਉਹਨਾਂ ਦਾ ਇੰਟਰਵਿਊ ਹੁੰਦਾ ਹੈ ਅਤੇ ਜਿਸ ਨੂੰ ਕੋਰਟ ਨੇ ਬੇਲ ਦਿੱਤੀ ਹੈ, ਉਸ ਨੂੰ ਵਾਰ-ਵਾਰ ਤੰਗ ਕੀਤਾ ਜਾਂਦਾ ਹੈ।
ਮੈਨੂੰ ਗਿਆਰਾਂ ਵਾਰੀ ਸੱਦ ਲਿਆ ਜੀ ਤੁਸੀਂ। It's not a joke, ਤੁਸੀਂ ਇਹ ਗੱਲ ਸਮਝੋ। ਗਿਆਰਾਂ ਵਾਰੀ, ਗਿਆਰਾਂ ਵਾਰੀ ਚੋਂ ਸੱਤ ਵਾਰੀ ਮੈਂ ਪੇਸ਼ ਹੋ ਗਿਆ। ਚਾਰ ਪੰਜ ਸਿੱਟਾਂ ਬਦਲ ਗਈਆਂ ਨੇ। ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ, ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਆ। ਮਗਰ ਧੱਜੀਆਂ ਕਿਵੇਂ ਉਡਾਉਂਦੇ ਆ, ਮਤਲਬ ਸ਼ਰਾਰਤ ਕਿਵੇਂ ਕਰਦੇ ਆ। ਇੱਕ ਵਾਰੀ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, ਮੁਖਵਿੰਦਰ ਛੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ, ਦੋ ਵਾਰੀ ਮੈਂ ਪੇਸ਼ ਹੋਇਆ। ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ। ਇਹ ਮਤਲਬ ਮੇਰੀ ਤੁਸੀਂ ਵੇਖੋ ਕਿੰਨਾ ਮੈਂ ਲਾਅ ਅਬਾਈਡਿੰਗ ਆ ਇਸ ਕੰਮ 'ਚ। ਮੈਂ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦਿਨਾਂ 'ਚ ਨਾ ਸੱਦਿਓ, ਮੈਨੂੰ ਸੱਦ ਲਿਆ। ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ। ਹੁਣ ਆ ਐਸਆਈਟੀ ਬਣੀ, ਇਹਨਾਂ ਨੇ ਮੈਨੂੰ ਦੋ ਵਾਰੀ ਸੱਦਿਆ, ਮੈਂ ਦੋਨੇ ਵਾਰੀ ਆਇਆ।
ਪੈਰਿਸ ਓਲੰਪਿਕ ਦੀ ਗੱਲ ਕਰੀਏ, ਪੈਰਿਸ ਓਲੰਪਿਕ ਵਿੱਚ ਜਿੱਥੇ ਕੱਲ੍ਹ ਬੁਰੀਆਂ ਖਬਰਾਂ ਆਈਆਂ, ਉੱਥੇ ਹੀ ਅੱਜ ਓਲੰਪਿਕ ਵਿੱਚ ਗੋਲਡ ਮਿਲ ਸਕਦਾ ਹੈ। ਨੀਰਜ ਚੋਪੜਾ ਅੱਜ ਤਕਰੀਬਨ ਰਾਤ ਦੇ ਬਾਰਾਂ ਵਜੇ ਗੋਲਡ ਲਈ ਭਾਲਾ ਸੁੱਟਣਗੇ। ਇਸ ਤੋਂ ਪਹਿਲਾਂ ਕੁਆਲੀਫਿਕੇਸ਼ਨ ਰਾਊਂਡ ਵਿੱਚ ਉਹ ਪਹਿਲੇ ਨੰਬਰ ਤੇ ਰਹਿ ਚੁੱਕੇ ਹਨ। ਉੱਥੇ ਹੀ ਅੱਜ ਬ੍ਰੌਂਜ਼ ਮੈਡਲ ਲਈ ਭਾਰਤੀ ਹਾਕੀ ਟੀਮ ਅੱਜ ਪੈਰਿਸ ਓਲੰਪਿਕ ਵਿੱਚ ਜੂਝਦੀ ਨਜ਼ਰ ਆਵੇਗੀ।